ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਮੌਸਮ ਬਹੁਤ ਵਧੀਆ ਹੋਇਆ, ਬੱਦਲ ਹੋਇਆ ਤੇ ਹਵਾ ਠੰਡੀ ਠੰਡੀ ਚੱਲਦੀ ਆ। ਬਿਲਕੁਲ ਐਨ ਨਜ਼ਾਰੇ ਵਾਲਾ ਮੌਸਮ ਹੋਇਆ ਪਕੌੜੇ ਕੱਢਣ ਵਾਲਾ। ਤੇ ਚਲੋ ਕੱਢਦੇ ਆ ਪਕੌੜੇ, ਖਾਂਦੇ ਆ ਫਿਰ।
ਵਾਹ ਬਈ ਵਾਹ, ਲਿਆ ਤਾ ਨਜ਼ਾਰਾ। ਪਕੌੜੇ ਨਿਕਲ ਗਏ ਆ, ਉੱਤੋਂ ਮੌਸਮ ਬਹੁਤ ਸੋਹਣਾ ਆ। ਇੱਧਰ ਥੋੜ੍ਹੇ ਜਿਹੇ ਨਿਕਲ ਰਹੇ ਆ ਫਰੈਂਚ ਫਰਾਈਜ਼। ਇੱਧਰ ਆਪਾਂ ਚਾਹ ਰੱਖੀ ਆ ਗੁੜ ਵਾਲੀ ਤੇ ਪੂਰਾ ਨਜ਼ਾਰਾ।
ਹਾਂਜੀ ਦੋਸਤੋ, ਆਪਣਾ ਹੋ ਗਿਆ ਤਿਆਰ ਪਕੌੜੇ ਤੇ ਚਾਹ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਕੱਢ ਲਓ ਫਿਰ, ਨਹੀਂ ਤੇ ਆ ਜਾਓ ਫਿਰ ਇੱਧਰ ਹੀ। ਕੁਰਸੀ ਟੇਬਲ ਆਪਾਂ ਕੱਢੇ ਨਹੀਂ, ਮੀਂਹ ਪੈਣ ਵਾਲਾ ਆ। ਤੇ ਆਪਾਂ ਇੱਦਾਂ ਹੀ ਰੱਖ ਕੇ ਜਰਾ ਪੌੜੀਆਂ ਤੇ ਇੱਦਾਂ ਹੀ ਖਾ ਲੈਣੇ ਆਪਾਂ ਇੱਥੋਂ। ਤੇ ਬੱਦਲਬਾਰੀ 'ਚ, ਮੀਂਹ ਪੈਂਦੇ 'ਚ ਪਕੌੜਿਆਂ ਦਾ ਆਪਣਾ ਹੀ ਮਜ਼ਾ ਆ ਖਾਣ ਦਾ। ਲਓ ਜੀ।
ਹਾਂਜੀ ਦੋਸਤੋ, ਦੇਖੋ, ਚੈੱਕ ਕਰੋ ਜਰਾ ਮੌਸਮ। ਤੇ ਬਹੁਤ ਵਧੀਆ ਬੱਦਲ ਬਣੇ ਪਏ ਆ, ਠੰਡਾ ਮੌਸਮ ਹੋ ਗਿਆ ਆ ਤੇ ਪੂਰਾ ਨਜ਼ਾਰਾ ਆ। ਤੇ ਹਵਾ ਵੀ ਪੂਰੀ ਹਨੇਰੀ ਚੱਲਣ ਲੱਗ ਗਈ ਆ। ਤੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਆ ਤੇ ਤੁਹਾਡੇ ਮੀਂਹ ਪੈ ਰਿਹਾ ਕਿ ਨਹੀਂ।